ਆਸਾ ਮਹੱਲਾ ਤੀਜਾ। ਆਪੇ ਆਪ ਪਛਾਣਿਆ ਸਾਦ ਮੀਠਾ ਭਾਈ, ਹਰ ਰਸ ਚਾਖੀਏ ਮੁਕਤ ਭਏ ਜਿਨ੍ਹਾਂ ਸਾਚੋ ਭਾਈ। ਹਰ ਜੀਉ ਨਿਰਮਲ ਨਿਰਮਲਾ ਨਿਰਮਲ ਮਨ ਵਾਸਾ, ਗੁਰਮਤਿ ਸਲਾਹੀਏ ਵਿਖਿਆ ਮਾਹੇ ਉਦਾਸਾ। ਰਹਾਉ। ਰਹਾਉ ਵਾਲੇ ਬੰਦ ਤੇ ਆਪਾਂ ਰੁਕਣਾ ਹੁੰਦਾ ਜੀ। ਜੋ ਆਪਾਂ ਪੰਕਤੀਆਂ ਪੜ੍ਹੀਆਂ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ। ਸਤਿਗੁਰਾਂ ਨੇ ਕਿਰਪਾ ਕੀਤੀ ਹੈ ਪਾਵਨ ਪਵਿੱਤਰ ਅੰਗ 426 ਤੇ ਆਸਾ ਰਾਗ ਅੰਦਰ ਮਹੱਲਾ ਤੀਜਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਤੀਜੇ ਸਰੂਪ ਵਿੱਚ ਸਤਿਗੁਰੂ ਕਿਰਪਾ ਕਰਦੇ ਨੇ। ਆਪੇ ਆਪ ਪਛਾਣਿਆ ਸਾਧ ਮੀਠਾ ਭਾਈ। ਪਰਮਾਤਮਾ ਦਾ ਨਾਮ ਰਸ ਚੱਖਣ ਨਾਲ ਮਨੁੱਖ ਆਪਣੇ ਆਪ ਹੀ ਆਤਮਿਕ ਜੀਵਨ ਨੂੰ ਪੜਤਾਲਣ ਲੱਗ ਪੈਂਦਾ ਹੈ ਤੇ ਇਸ ਤਰ੍ਹਾਂ ਉਸ ਨੂੰ ਨਾਮ ਰਸ ਦਾ ਸਵਾਦ ਮਿੱਠਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਹਰ ਰਸ ਚਾਖੀਏ ਮੁਕਤ ਭਏ ਜਿਨ੍ਹਾਂ ਸਾਚੋ ਭਾਈ। ਅਗਲਾ ਬੰਦ ਮਹਾਰਾਜ ਕਹਿੰਦੇ ਨਾਮ ਰਸ ਦੀ ਬਰਕਤ ਨਾਲ ਜਿਨ੍ਹਾਂ ਨੂੰ ਸਦਾ ਥਿਰ ਰਹਿਣ ਵਾਲਾ ਪਰਮਾਤਮਾ ਪਿਆਰਾ ਲੱਗਣ ਲੱਗ ਪੈਂਦਾ ਹੈ, ਉਹ ਮਾਇਆ ਦੇ ਮੋਹ ਤੋਂ ਆਜ਼ਾਦ ਹੋ ਜਾਂਦੇ ਹਨ। ਹਰ ਜੀਉ ਨਿਰਮਲ ਨਿਰਮਲਾ ਨਿਰਮਲ ਪਤ ਵਾਸਾ, ਨਿਰਮਲ ਮਨ ਵਾਸਾ, ਨਿਰਮਲ ਨਿਰਮਲ ਮਨ ਵਾਸਾ। ਮਹਾਰਾਜ ਕਹਿੰਦੇ ਪਰਮਾਤਮਾ ਦੇ ਨਰੋਲ ਪਵਿੱਤਰ, ਪਰਮਾਤਮਾ ਨਰੋਲ ਪਵਿੱਤਰ ਹੈ, ਉਸ ਦਾ ਨਿਵਾਸ ਪਵਿੱਤਰ ਮਨ ਵਿੱਚ ਹੀ ਹੋ ਸਕਦਾ ਹੈ। ਜੇ ਹੁਣ ਝੂਠਾ ਕਹੀ ਜਾਵੇ ਭਾਈ, ਝੂਠੇ ਤਾਂ ਬਾਹਲੇ ਕਹਿੰਦੇ ਮੇਰੇ ਵਰਗੇ, ਸਾਰਾ ਦਿਨ ਝੂਠ ਨਾਲ ਜੁੜੇ ਰਹਿਣਾ, ਬਿਰਤੀ ਵਿਕਾਰੀ ਹੈ ਤੇ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਦਰ ਦਰ ਤੇ ਤੁਰੇ ਫਿਰਦੇ ਨੇ, ਕਿਤੇ ਉੱਧਰ ਜਾ ਵੜੇ, ਕਿਤੇ ਇੱਧਰ ਜਾ ਵੜੇ ਤੇ ਕਹਿੰਦੇ ਬਸ ਆਪਣੇ ਤੇ ਤਾਂ ਬੜੀ ਮਹਾਰਾਜ ਦੀ ਕਿਰਪਾ। ਸਹੀ ਗੱਲ ਆ ਭਾਈ, ਬਿਲਕੁਲ ਕਿਰਪਾ ਤੇਰੇ ਤੇ ਹੈਗੀ ਆ, ਪਰ ਤੂੰ ਕਿਰਪਾ ਲੈ ਨਹੀਂ ਰਿਹਾ। ਉਹਦੀ ਕਿਰਪਾ ਵਾਲਾ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਵਾਲਾ ਹੱਥ ਤੂੰ ਆਪਦੇ ਸਿਰ ਤੇ ਰਹਿਣ ਹੀ ਨਹੀਂ ਦਿੰਦਾ। ਇਹ ਸੱਚ ਆ ਜੀ। ਕਹਿੰਦੇ ਸਾਰੇ ਹੀ ਨੇ ਵੀ ਮਹਾਰਾਜ ਨੂੰ ਮੰਨਦੇ ਹਾਂ ਆਪਾਂ, ਤਾਂ ਮਹਾਰਾਜ ਦੀ ਇੱਕ ਵੀ ਨਹੀਂ ਮੰਨਣੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਇੱਕ ਵੀ ਗੱਲ ਨਹੀਂ ਮੰਨਣੀ, ਤੇ ਮੰਨਦੇ ਸਾਰੇ ਹੀ ਆ।
ਮਹਾਰਾਜ ਨੇ ਇੱਥੇ ਦੱਸਿਆ ਵੀ ਹਰ ਜੀਉ ਨਿਰਮਲ ਨਿਰਮਲਾ, ਉਹ ਪ੍ਰਭੂ ਪਰਮਾਤਮਾ ਨਿਰਮਲ ਹੈ, ਨਿਰਮਲਾ ਹੈ, ਪਰ ਨਿਰਮਲ ਮਨ ਵਿੱਚ ਹੀ ਵਾਸਾ ਹੁੰਦਾ ਉਹਦਾ। ਪਰਮਾਤਮਾ ਨਿਰੋਲ ਪਵਿੱਤਰ ਹੈ, ਉਸ ਦਾ ਨਿਵਾਸ ਪਵਿੱਤਰ ਮਨ ਵਿੱਚ ਹੀ ਹੋ ਸਕਦਾ ਹੈ। ਕਹੀ ਜਾਵੇ ਮੇਰੇ ਵਰਗਾ ਜਿੰਨਾ ਮਰਜ਼ੀ ਹੈ, ਝੂਠ ਵੀ ਬੋਲੀ ਜਾਂਦਾ, ਠੱਗੀ ਵੀ ਮਾਰੀ ਜਾਂਦਾ, ਹੈ ਨਾ, ਹੇਰ ਫੇਰ ਵੀ ਕਰੀ ਜਾਂਦਾ, ਈਰਖਾ ਦਵੈਤ ਵੀ ਕਰੀ ਜਾਂਦਾ, ਕ੍ਰੋਧੀ ਵੀ ਆ, ਕਾਮੀ ਵੀ ਆ, ਫਸਿਆ ਫਸਿਆ ਮੋਹ ਜਾਲ ਦੇ ਵਿੱਚ, ਇਹ ਚੱਕਰ ਦੇ ਵਿੱਚ ਫਸਿਆ, ਰਸਮਾਂ ਰਿਵਾਜਾਂ ਵਿੱਚ, ਰੀਤਾਂ ਰਹੁ ਰੀਤੀਆਂ ਵਿੱਚ ਫਸਿਆ ਹੋਇਆ। ਫੇਰ ਵੀ ਕਹਿੰਦਾ ਮੇਰੇ ਅੰਦਰ ਵਸਦਾ, ਬਿਲਕੁਲ ਵਸਦਾ। ਪਰ ਹੁਣ ਇੱਥੇ ਸ਼ਬਦ ਕੀ ਕਹਿੰਦਾ? ਹਰ ਜੀਉ ਨਿਰਮਲ ਨਿਰਮਲਾ ਨਿਰਮਲ ਮਨ ਵਾਸਾ। ਜੇ ਭਾਈ ਤੇਰਾ ਮਨ ਪਵਿੱਤਰ ਹੈ ਤਾਂ ਵਾਕਿਆ ਹੀ ਤੇਰੇ ਹਿਰਦੇ ਘਰ ਵਿੱਚ ਵਸਦਾ ਪ੍ਰਭੂ ਪਰਮਾਤਮਾ। ਜੇ ਗੱਲਾਂ ਹੀ ਆ ਕੱਲੀਆਂ, ਫਿਰ ਗੱਲੀਂ ਜੋਗ ਨਾ ਹੋਈ। ਮਹਾਰਾਜ ਦੀ ਪੰਕਤੀ ਆਉਂਦੀ ਆ, ਗੁਰਬਾਣੀ ਦਾ ਫੈਸਲਾ ਹੈ, ਗੁਰਬਾਣੀ ਦੇ ਬਚਨ ਨੇ। ਗੱਲੀਂ ਜੋਗ ਨਾ ਹੋਈ, ਗੱਲਾਂ ਨਾਲ ਨਹੀਂ ਜੋਗ ਪ੍ਰਾਪਤ ਹੁੰਦਾ ਭਾਈ। ਇਹ ਤਾਂ ਗੁਰੂ ਦੇ ਸਿਧਾਂਤ ਤੇ ਚੱਲਣਾ ਪੈਂਦਾ, ਗੁਰੂ ਦੀ ਗੱਲ ਮੰਨਣੀ ਪੈਂਦੀ ਆ, ਗੁਰੂ ਦੇ ਕਹੇ ਮੁਤਾਬਕ ਆਪਣੇ ਕਾਰੋ ਵਿਹਾਰ ਕਰਨੇ ਨੇ। ਵਿਆਹ ਸ਼ਾਦੀਆਂ ਆ ਜਾਈਦਾ ਵਾ, ਸਰੀਰ ਚੜ੍ਹਾਈ ਕਰਦੇ ਨੇ, ਸੰਸਕਾਰ ਤੇ ਜਾ ਵੜੀਦਾ, ਜਦੋਂ ਸਮਾਂ ਹੁੰਦਾ ਜਾਈਦਾ, ਨੇੜੇ ਤੇੜੇ ਜਿੱਥੇ ਵੀ ਜਾਣਾ ਪੈਂਦਾ। ਇੰਨੀਆਂ ਰਸਮਾਂ ਰਿਵਾਜਾਂ, ਅਰਦਾਸਾਂ ਵੀ ਉੱਥੇ ਦੋ ਹੁੰਦੀਆਂ ਨੇ। ਪਹਿਲੀ ਤਾਂ ਇੱਕ ਕਈਆਂ ਥਾਵਾਂ ਤੇ ਤਾਂ ਅਰਥੀ ਚੱਕਣ ਲੱਗੇ ਵੀ ਅਰਦਾਸ ਕਰਦੇ ਨੇ, ਫਿਰ ਗੁਰੂ ਸਾਹਿਬ ਦੇ ਦਰਬਾਰ ਦੇ ਮੂਹਰੇ ਡਿਉਢੀ ਦੇ ਵਿੱਚ ਲਿਜਾ ਕੇ ਉਹਦੀ ਅਰਥੀ ਰੱਖਦੇ ਨੇ। ਉਹ ਮੈਂ ਕਈ ਵਾਰੀ ਹੱਸਦਾ ਹੁੰਦਾ, ਭਾਈ ਚਲੋ ਮੈਨੂੰ ਮਾੜਾ ਤਾਂ ਕਹਿੰਦੇ ਹੀ ਨੇ, ਮੈਂ ਹੱਸਦਾ ਹੁੰਦਾ ਵੀ ਦੱਸ ਜਿਉਂਦਾ ਕਦੇ ਨਹੀਂ ਮੈਂ ਦੇਖਿਆ ਗੁਰੂ ਮਹਾਰਾਜ ਦੀ ਕਿਰਪਾ ਨਾਲ ਕੋਈ ਗੁਰਦੁਆਰੇ ਗਿਆ ਬੰਦਾ ਜਿਹਦੀ ਡਿਉਢੀ 'ਚ ਰੱਖਦੇ ਨੇ ਲਿਜਾ ਲਿਜਾ ਕੇ ਅਰਥੀਆਂ। ਵੀ ਨਹੀਂ ਭਾਈ, ਆਪਾਂ ਜੀਂਦੇ ਜੀ ਗੁਰੂ ਦੇ ਜਾਣਾ, ਦਰਬਾਰ ਵਿੱਚ ਗੁਰੂ ਦੀ ਗੱਲ ਸੁਣਨੀ ਆ, ਬਾਣੀ ਨਾਲ ਜੁੜਨਾ, ਨਾਮ ਬਾਣੀ ਸੁਣਨਾ, ਗੁਰੂ ਸਾਹਿਬ ਨੂੰ ਨਮਸਕਾਰ ਕਰਨੀ ਆ ਜੀਂਦੇ ਜੀ। ਜਦੋਂ ਭੌਰ ਹੀ ਉੱਡ ਗਿਆ, ਮਿੱਟੀ ਆ, ਮਿੱਟੀ ਨੂੰ ਜਿੱਥੇ ਮਰਜ਼ੀ ਚੱਕੀ ਫਿਰੋ, ਉਹਦੇ ਤੇ ਕੋਈ ਅਸਰ ਨਹੀਂ ਹੋਣ ਵਾਲਾ ਜੀ। ਗੱਲ ਆਈ ਆ ਮਨ ਪਵਿੱਤਰ ਦੀ। ਪਰਮਾਤਮਾ ਨਿਰੋਲ ਪਵਿੱਤਰ ਹੈ, ਪ੍ਰਭੂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਸ ਦਾ ਨਿਵਾਸ ਪਵਿੱਤਰ ਮਨ ਵਿੱਚ ਹੀ ਹੋ ਸਕਦਾ ਹੈ। ਮਨ ਨੂੰ ਪਵਿੱਤਰ ਕਰਕੇ ਜੀਂਦੇ ਜੀ ਪ੍ਰਭੂ ਪਰਮਾਤਮਾ ਦੀ, ਗੁਰੂ ਦੀ ਸੰਗਤ ਕਰਕੇ ਤੇ ਗੁਰੂ ਦੀ ਸੰਗਤ ਵਿੱਚੋਂ ਲਾਭ ਲਈਏ, ਮਨੁੱਖਾ ਜਨਮ ਆਪਣਾ ਸਫਲ ਹੋ ਜੇ ਭਾਈ। ਕਿਉਂ ਬਹੁਤਿਆਂ ਨੂੰ ਚੰਗੀਆਂ ਨਹੀਂ ਲੱਗਦੀਆਂ ਗੱਲਾਂ ਇਹ। ਅਗਲਾ ਕਹਿੰਦਾ ਆ ਗਏ ਤੁਸੀਂ ਵੱਡੇ ਗਿਆਨੀ, ਲੈ ਇਹ ਨਵਾਂ ਹੀ ਗਿਆਨੀ ਜੰਮ ਪਿਆ। ਜੇ ਕੋਈ ਗੁਰੂ ਦੀ ਗੱਲ ਸੁਣਾਉਂਦਾ ਨਾ ਭੈਣ ਭਰਾ, ਫਿਰ ਉਹਦੇ ਤੇ ਐਂ ਕਿੰਤੂ ਪਰੰਤੂ ਜੀ ਕਰਦੇ ਨੇ ਲੋਕ। ਕਰ ਲਓ ਭਾਈ, ਸਤਿਗੁਰੂ ਨੇ ਕਿਰਪਾ ਕੀਤੀ ਆ, ਬਖਸ਼ਿਸ਼ ਕੀਤੀ ਆ, ਚਾਰ ਅੱਖਰ ਪੜ੍ਹਨੇ ਆ ਗਏ ਗੁਰਬਾਣੀ ਦੇ। ਤੇ ਕਿਰਪਾ ਸਤਿਗੁਰਾਂ ਦੀ ਕਿਰਪਾ ਸਦਕਾ ਲੜੀਵਾਰ ਅੱਜ ਪਾਵਨ ਪਵਿੱਤਰ ਅੰਗ 426 ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ। ਆਸ ਹੈ, ਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ ਵੀ ਸੱਚੇ ਪਾਤਸ਼ਾਹ 1430 ਅੰਗ ਤੱਕ ਇਸੇ ਤਰ੍ਹਾਂ ਹੀ ਸੇਵਾ ਲੈ ਲਿਓ। ਭਾਵੇਂ ਬਹੁਤ ਥਾਵਾਂ ਤੇ ਸ਼ੁੱਧ ਉਚਾਰਨ ਨਹੀਂ ਹੁੰਦਾ, ਕੋਸ਼ਿਸ਼ ਕਰੀਦੀ ਹੈ ਸ਼ੁੱਧ ਉਚਾਰਨ ਕਰਨ ਦੀ। ਕਈ ਵਾਰੀ ਮਹਿੰਗਾ ਸ਼ਬਦ ਹੁੰਦਾ, ਨਹੀਂ ਹੁੰਦਾ। ਭਾਵ ਅਰਥ ਵੀ ਪੂਰੀ ਤਰ੍ਹਾਂ ਆਪਾਂ ਨਹੀਂ ਜਾਣਦੇ, ਉਹ ਤਾਂ ਆਪੇ ਹੀ ਜਾਣਦਾ ਕਰਨ ਕਰਾਉਣ ਵਾਲਾ, ਜਿਹਨੇ ਬਾਣੀ ਉਚਾਰੀ ਆ, ਜਿਹਨੇ ਲਿਖੀ ਆ, ਉਹੀ ਸਹੀ ਅਰਥ ਤਾਂ ਜਾਣਦੇ ਨੇ ਗੁਰੂ ਸਾਹਿਬ ਆਪਣੇ। ਪਰ ਆਪਾਂ ਫੇਰ ਵੀ ਕੋਸ਼ਿਸ਼ ਕਰਨੀ ਆ, ਆਪਣੇ ਵਾਸਤੇ ਆ ਇਹ। ਸਤਿਗੁਰੂ ਨੇ ਦਾਤ ਦਿੱਤੀ ਆ, ਇਹ ਨਹੀਂ ਹੈ ਵੀ ਬਹੁਤ ਔਖੀ ਆ ਵੀ ਮਨੁੱਖ ਤੈਨੂੰ ਸਮਝ ਨਹੀਂ ਆਉਣੀ, ਆਉਂਦੀ ਆ ਸਮਝ। ਜਦੋਂ ਤੂੰ ਲੱਗ ਜਾਏਗਾ 100 ਕੁ ਅੰਗ ਤੱਕ ਜਾਂਦਾ ਜਾਂਦੇ ਨੂੰ ਸਮਝ ਆਉਣੀ ਸ਼ੁਰੂ ਹੋ ਜਾਣੀ ਆ। ਠੀਕ ਆ ਜੀ। ਸ਼ਬਦ ਬੋਲਣ ਵਿੱਚ ਕਈ ਵਾਰੀ ਅੱਗਾ ਪਿੱਛਾ ਹੋ ਜਾਂਦਾ, ਉਹ ਮਾਫੀ ਚਾਹੁੰਦੇ ਆ, ਗੁਰੂ ਸਾਹਿਬ ਮਾਫ ਕਰਨ, ਗੁਰੂ ਦੀ ਸੰਗਤ ਸੁਣਨ ਵਾਲੀ ਮਾਫ ਕਰੇ। ਕੋਸ਼ਿਸ਼ ਕਰੀਦੀ ਆ ਸਤਿਗੁਰੂ ਦੀ ਕਿਰਪਾ ਸਦਕਾ। ਮਨ ਪਵਿੱਤਰ ਕਰੋ ਭਾਈ ਗੁਰੂ ਨਾਲ ਜੁੜ ਕੇ, ਫਿਰ ਉਹਦਾ ਵਾਸਾ ਹੋ ਸਕਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਗੁਰਮਤਿ ਸਾਲਾਹੀਏ ਵਿਖਿਆ ਮਾਹੇ ਉਦਾਸਾ। ਇਹ ਰਹਾਉ ਵਾਲੇ ਬੰਦ ਤੇ ਆਪਾਂ ਰੁਕੇ ਸੀ। ਮਹਾਰਾਜ ਕਹਿੰਦੇ ਜੇ ਗੁਰੂ ਦੀ ਮੱਤ ਉੱਤੇ ਤੁਰ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹੀਏ ਤਾਂ ਮਾਇਆ ਵਿੱਚ ਰਹਿੰਦਿਆਂ ਹੀ ਮਾਇਆ ਤੋਂ ਨਿਰਲੇਪ ਹੋ ਸਕੀਦਾ ਹੈ। ਰਹਿਣਾ ਸੰਸਾਰ ਦੇ ਵਿੱਚ ਹੀ ਆ, ਜਿਵੇਂ ਕਮਲ ਦਾ ਫੁੱਲ ਚਿੱਕੜ 'ਚ ਹੀ ਹੁੰਦਾ, ਉਹਦੀ ਜੜ੍ਹ ਚਿੱਕੜ 'ਚ ਹੁੰਦੀ ਆ, ਉਹ ਆਪਦੀਆਂ ਸਰੀਰਕ ਲੋੜਾਂ ਚਿੱਕੜ ਵਿੱਚੋਂ ਪੂਰੀਆਂ ਕਰਦਾ। ਇਸੇ ਤਰ੍ਹਾਂ ਹੀ ਮਨੁੱਖ ਆ, ਭੈਣ ਆ ਚਾਹੇ ਭਾਈ ਆ, ਰਹਿਣਾ ਆਪਾਂ ਸਮਾਜ ਦੇ ਵਿੱਚ ਹੀ ਆ, ਸੰਸਾਰ ਦੇ ਵਿੱਚ ਹੀ ਆ, ਆਪਣੀਆਂ ਸਰੀਰਕ ਲੋੜਾਂ ਸਮਾਜ ਦੇ ਵਿੱਚੋਂ ਹੀ ਪੂਰੀਆਂ ਕਰਨੀਆਂ। ਠੀਕ ਆ ਜੀ। ਤੇ ਜਿਹੜੀ ਆਤਮਿਕ ਪ੍ਰਭੂ ਪਰਮਾਤਮਾ ਦੀ ਨਾਮ ਦੀ ਜਿਹਨੂੰ ਜ਼ਰੂਰਤ ਆ, ਆਤਮਾ ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਦੀ ਜ਼ਰੂਰਤ ਆ, ਇਹ ਗੁਰਬਾਣੀ ਨਾਲ ਜੁੜ ਕੇ ਹੋਏਗਾ ਜੀ। ਨਿਰਾਲਾਪਨ ਦਿਖਾਉਣਾ, ਨਿਰਾਲੇ ਰਹਿਣਾ, ਨਿਆਰਾ ਖਾਲਸਾ, ਜਿਹਨੂੰ ਆਪਾਂ ਨਿਆਰਾ ਖਾਲਸਾ ਕਹਿੰਦੇ ਆ। ਨਿਆਰਾਪਨ ਇਹੀ ਆ ਵੀ ਅਸੀਂ ਸਮਾਜਿਕ ਰਹੁ ਰੀਤੀਆਂ ਵਿੱਚ ਤੇ ਰਸਮਾਂ ਰਿਵਾਜਾਂ ਵਿੱਚ ਫਸ ਕੇ ਕਰਮਕਾਂਡੀ ਨਹੀਂ ਹੋਣਾ ਤੇ ਦਰ ਦਰ ਤੇ ਨਹੀਂ ਫਿਰਨਾ, ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਬਸਰ ਕਰਨਾ, ਰਹਿਣਾ ਸੰਸਾਰ ਦੇ ਵਿੱਚ ਹੀ ਆ, ਕਿਉਂ ਇੱਥੋਂ ਨਹੀਂ ਆਪਾਂ ਭੱਜ ਸਕਦੇ। ਵੀ ਜੇ ਕੋਈ ਕਹੇ ਆਪਾਂ ਜੰਗਲਾਂ ਵਿੱਚ ਜਾ ਕੇ ਲੁਕ ਜਾਓ, ਉਹ ਤਾਂ ਆਪਣੀਆਂ ਜ਼ਿੰਮੇਵਾਰੀਆਂ ਛੱਡ ਕੇ ਭੱਜ ਗਿਆ। ਪਰ ਜ਼ਿੰਮੇਵਾਰੀਆਂ ਛੱਡਣ ਨੂੰ ਨਹੀਂ ਕਹਿੰਦੀ ਗੁਰਬਾਣੀ, ਉਹ ਤਾਂ ਕਹਿੰਦੀ ਆਪਣਾ ਮੂਲ ਪਛਾਣ, ਆਪਣਾ ਫਰਜ਼ ਪਛਾਣ, ਆਪਣੇ ਆਪ ਨੂੰ ਪਛਾਣ, ਤੂੰ ਕਿੱਥੋਂ ਆਇਆ, ਕੀ ਕਰਨਾ, ਤੈਨੂੰ ਫਰਜ਼ ਬਣਦੇ ਆ, ਤੈਨੂੰ ਗੁਰੂ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰਕੇ ਘਰ ਪਰਿਵਾਰ ਦੀ ਦਾਤ ਦਿੱਤੀ ਆ, ਬੱਚੇ ਦੋ ਤਿੰਨ ਦਿੱਤੇ ਨੇ, ਤੇਰੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਉਹਨੂੰ ਪੂਰੀ ਤਰ੍ਹਾਂ ਨਿਭਾ। ਇਹ ਨਹੀਂ ਹੈ ਵੀ ਘਰ-ਬਾਰ ਛੱਡ ਕੇ, ਗੁਰਬਾਣੀ 'ਚ ਪੰਕਤੀ ਆਉਂਦੀ ਹੈ ਨਾ, ਜਤੀ ਸਦਾਏ ਜੁਗਤ ਨਾ ਜਾਣੇ ਛੱਡ ਬਹੇ ਘਰ-ਬਾਰ। ਹੁਣ ਕਹਿੰਦਾ ਜੀ ਮੈਂ ਜਤੀ ਹੋ ਗਿਆ ਤੇ ਮੈਂ ਆਪਣਾ ਘਰ-ਬਾਰ ਛੱਡ ਕੇ ਤੇ ਬਹਿ ਗਿਆ ਜਾ ਕੇ ਜੰਗਲਾਂ 'ਚ, ਆਪਣੀਆਂ ਜ਼ਿੰਮੇਵਾਰੀਆਂ ਭੁੱਲ ਗਿਆ, ਛੱਡ ਗਿਆ। ਇਹਨਾਂ ਨੂੰ ਵੀ ਕੋਈ ਥਾਂ ਟਿਕਾਣਾ ਨਹੀਂ ਹੈ। ਜਤੀ ਸਦਾਏ ਜੁਗਤ ਨਾ ਜਾਣੇ ਛੱਡ ਬਹੇ ਘਰ-ਬਾਰ। ਇਸ ਤਰ੍ਹਾਂ ਪੰਕਤੀਆਂ ਅੱਗੇ ਆਉਣਗੀਆਂ ਜਾ ਕੇ। ਕਹਿਣ ਦਾ ਭਾਵ ਆ ਗੁਰੂ ਸਾਹਿਬ ਦੇ ਵੀ ਆਪਣੇ ਫਰਜ਼ ਪਛਾਣ। ਤੈਨੂੰ ਮਨੁੱਖਾ ਜਨਮ ਮਿਲਿਆ, ਅੱਗੇ ਗ੍ਰਹਿਸਤੀ ਜੀਵਨ ਮਿਲ ਗਿਆ, ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਮਝਦਾ ਹੋਇਆ, ਨਿਭਾਉਂਦਾ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ ਭਾਈ। ਫੇਰ ਤੇਰਾ ਲੋਕ ਸੁਖੀਆ ਪਰਲੋਕ ਸੁਹੇਲਾ ਆਪੇ ਹੀ ਹੋ ਜਾਣਾ। ਹੁਣ ਤੂੰ ਪਰਲੋਕ ਸੁਧਾਰਨ ਵਾਸਤੇ ਤਾਂ ਤੁਰ ਗਿਆ, ਜੰਗਲਾਂ 'ਚ ਬਹਿ ਗਿਆ ਜਾ ਕੇ, ਜੰਗਲਾਂ 'ਚ ਜਾ ਕੇ ਬਹਿ ਗਿਆ ਪਰਲੋਕ ਸੁਧਾਰਨ ਨੂੰ, ਵੀ ਕੇਸ ਬੰਨ੍ਹ ਲਏ ਤਾਂ ਹਾਂ, ਪੁੱਠਾ ਲਟਕ ਗਿਆ, ਇੱਕ ਲੱਤ 'ਤੇ ਖੜ੍ਹ ਗਿਆ, ਧੂਣੀਆਂ ਤਾਪ ਲਈਆਂ। ਵੀ ਜੇ ਤੂੰ ਇਹ ਤਾਂ ਪਰਲੋਕ ਸੁਧਾਰਨ ਵਾਸਤੇ ਤਾਂ ਤੂੰ ਚੱਲ ਪਿਆ, ਤੇ ਆਹ ਲੋਕ ਕੌਣ ਸਵਾਰੂ? ਜਿਹੜੀਆਂ ਤੇਰੀਆਂ ਜ਼ਿੰਮੇਵਾਰੀਆਂ ਬਣਦੀਆਂ, ਮਾਤਾ ਪਿਤਾ ਨੇ ਤੈਨੂੰ ਜਨਮ ਦਿੱਤਾ, ਉਹਨਾਂ ਦੀ ਦੇਖਭਾਲ ਕੌਣ ਕਰੂ? ਜਾਂ ਤੇਰੇ ਬੱਚੇ ਆ, ਬੱਚੇ ਛੱਡ ਕੇ ਤੂੰ ਤੁਰ ਗਿਆ, ਉਹਨਾਂ ਦੀ ਦੇਖਭਾਲ ਕੌਣ ਕਰੂ? ਇਹ ਨਹੀਂ ਹੋਣਾ ਭਾਈ। ਦੋਨੇ ਲੋਕ ਤੇ ਪਰਲੋਕ ਦੀ ਗੱਲ ਕੀਤੀ ਆ ਗੁਰਬਾਣੀ ਵਿੱਚ, ਠੀਕ ਹੈ। ਆਪਣਾ ਲੋਕ ਸਵਾਰ ਲਾ ਪਹਿਲਾਂ ਇੱਥੋਂ ਵਾਲਾ, ਪਰਲੋਕ ਆਪੇ ਸਵਰ ਜਾਏਗਾ। ਅੱਗੇ ਮਹਾਰਾਜ ਦੱਸਦੇ ਨੇ, ਗੁਰਮਤੀ, ਗੁਰਮਤੀ ਸਲਾਹੀਏ, ਗੁਰੂ ਦੀ ਮੱਤ ਲੈ ਕੇ ਸਿਫਤ ਸਲਾਹ ਕਰ ਪ੍ਰਭੂ ਪਰਮਾਤਮਾ ਦੀ, ਵਿਖਿਆ ਮਾਹੇ ਉਦਾਸਾ। ਜੇ ਗੁਰੂ ਦੀ ਮੱਤ ਉੱਤੇ ਤੁਰ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹੀਏ ਤਾਂ ਮਾਇਆ ਵਿੱਚ ਰਹਿੰਦਿਆਂ ਹੀ ਮਾਇਆ ਤੋਂ ਨਿਰਲੇਪ ਹੋ ਸਕੀਦਾ ਹੈ। ਉੱਧਰੋਂ ਉਦਾਸ ਹੋ ਜਾਏਗਾ ਫਿਰ ਤੂੰ ਮੋਹ ਮਾਇਆ ਵੱਲੋਂ, ਤੇਰਾ ਰਿਸ਼ਤਾ ਟੁੱਟ ਜੂ ਮੋਹ ਮਾਇਆ ਤੋਂ। ਨਾਮ ਬਾਣੀ ਨਾਲ ਜੁੜ ਜਾਏਗਾ, ਆਪਣੇ ਘਰ ਦੇ ਫਰਜ਼ ਪਛਾਣਨ ਲੱਗ ਜਾਏਗਾ। ਅੱਗੇ ਮਹਾਰਾਜ ਦੱਸਦੇ ਨੇ, ਬਿਨ ਸਬਦੇ ਆਪ ਨ ਜਾਪੀ, ਸਭ ਅੰਧੀ ਭਾਈ। ਬਿਨ ਸਬਦੇ ਆਪ ਨਾ ਜਾਪੀ, ਸਭ ਅੰਧੀ ਭਾਈ। ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਤੋਂ ਬਿਨਾਂ ਆਪਣੇ ਆਤਮਿਕ ਜੀਵਨ ਨੂੰ ਪਰਖਿਆ ਨਹੀਂ ਜਾ ਸਕਦਾ। ਸ਼ਬਦ ਤੋਂ ਬਿਨਾਂ ਸਾਰੀ ਲੁਕਾਈ ਮਾਇਆ ਦੇ ਮੋਹ ਵਿੱਚ ਅੰਨ੍ਹੀ ਹੋਈ ਰਹਿੰਦੀ ਹੈ। ਗੁਰਮਤੀ ਘਟ ਚਾਨਣ, ਨਾਮ ਅੰਤ ਸਖਾਈ। ਗੁਰੂ ਦੀ ਮੱਤ ਦੀ ਰਾਹੀਂ ਹਿਰਦੇ ਵਿੱਚ ਵਸਾਇਆ ਹੋਇਆ ਨਾਮ ਆਤਮਿਕ ਜੀਵਨ ਲਈ ਚਾਨਣ ਦਿੰਦਾ ਹੈ। ਅੰਤ ਵੇਲੇ ਵੀ ਹਰ ਨਾਮ ਹੀ ਸਾਥੀ ਬਣਦਾ ਹੈ। ਜਦੋਂ ਆਹ ਸਰੀਰ ਦਾ ਅੰਤ ਆ ਗਿਆ, ਆਹ ਜੀਵਨ ਲੀਲਾ ਖਤਮ ਹੋ ਗਈ, ਤਾਂ ਉਦੋਂ ਵੀ ਪ੍ਰਭੂ ਪਰਮਾਤਮਾ ਦਾ ਨਾਮ ਹੀ ਤੇਰਾ ਸਾਥੀ ਬਣਨਾ ਭਾਈ। ਆਹ ਕਿਸੇ ਦੇ 10 ਰੁਪਈਏ ਮੁੱਠੀ 'ਚ ਦਿੱਤਿਆਂ ਨਹੀਂ ਤੈਨੂੰ ਪਾਰ ਲੰਘਾ ਸਕਦੇ।
ਇੱਥੇ ਪੰਜਾਂ ਦਾ ਨੂਣ ਦਾ ਪੈਕਟ ਨਹੀਂ ਆਉਂਦਾ ਤੇ ਉਹਦੇ ਹੱਥ 'ਚ ਪੰਜਾਂ ਦਾ ਸਿੱਕਾ ਦਿੰਦੇ ਆ ਜਾਂ ਦਸਾਂ ਦਾ ਨੋਟ ਦਿੰਦੇ ਆ ਵੀ ਲੈ ਤੇਰੀ ਰਾਹਦਾਰੀ ਆ ਇਹ ਕਿਰਾਇਆ, ਰੱਬ ਦੇ ਘਰ ਤੱਕ ਜਾਏ। ਦਸਾਂ ਵੀਹਾਂ ਨਾ ਹੋਵੇ ਭਾਈ, ਅਮੀਰ ਲੋਕ ਤਾਂ ਫਿਰ ਲੱਖ ਰੁਪਈਆ ਦੇ ਦਿਆ ਕਰਨਗੇ ਉਹਦੀ ਮੁੱਠੀ 'ਚ ਵੀ ਲੈ ਭਾਈ ਤੇਰਾ ਉਹ ਰਸਤਾ ਸਫਲ ਹੋ ਜੇ, ਤੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਪਹੁੰਚ ਜਾਏ। ਇਹ ਵੈਸੇ ਸਭ ਨਾ ਇਹ ਰਹੁ ਰੀਤੀਆਂ ਤੋਂ ਗੁਰੂ ਮਹਾਰਾਜ ਬਚਾਉਂਦੇ ਨੇ ਇਹਨਾਂ ਤੋਂ। ਇਹਨਾਂ ਰਹੁ ਰੀਤੀਆਂ ਤੋਂ ਬਚੋ, ਠੀਕ ਆ। ਜਿਹੜਾ ਬਣਦਾ ਸਰੀਰ ਛੱਡ ਗਿਆ ਮਨੁੱਖ, ਵਾਹਿਗੁਰੂ ਆ ਜੀਵਨ ਲੀਲਾ ਖਤਮ ਹੋ ਗਈ ਤੇ ਉਹਨੂੰ ਕਿਉਂਟਣਾ ਬਣਦਾ। ਆਪਾਂ ਚਿਖਾ 'ਤੇ ਚੜ੍ਹਾ ਕੇ ਸੰਸਕਾਰ ਕਰ ਦਿੰਦੇ ਹਾਂ, ਕੋਈ ਮਿੱਟੀ ਵਿੱਚ ਦਬਾ ਦਿੰਦਾ, ਕੋਈ ਪਾਣੀ ਵਿੱਚ ਰੋੜ੍ਹ ਦਿੰਦਾ, ਉਹਨੂੰ ਕਿਉਂਟਣਾ ਬਣਦਾ। ਪਰ ਇਹ ਥੋੜ੍ਹੀ ਆ ਵੀ ਹੁਣ ਤੂੰ ਉਹਦੇ ਪੈਸੇ ਦੇ ਦੇ ਹੱਥ ਵਿੱਚ, 10 ਰੁਪਈਏ ਦੇ ਦੇ, 100 ਦੇ ਦੇ, 50 ਦੇ ਦੇ, ਲੱਖ ਦੇ ਦੇ, ਭਾਵੇਂ ਕਰੋੜ ਧਰ ਦੇ ਨਾਲ ਵੀ ਚੱਕ ਤੇਰੀ ਰਾਹਦਾਰੀ ਉੱਥੋਂ ਤੱਕ। ਨਾ ਨਾ, ਉਹ ਰਾਹਦਾਰੀ ਤੇਰੀ ਭਾਈ ਪ੍ਰਭੂ ਪਰਮਾਤਮਾ ਦਾ ਨਾਮ ਹੈ। ਮਨੁੱਖ ਐਵੇਂ ਨਾ ਵਹਿਮਾਂ ਭਰਮਾਂ ਵਿੱਚ ਫਸ ਕੇ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਮੁੱਖ ਮੋੜਿਆ ਰਹਿਣਾ, ਮੁੱਖ ਮੋੜੀ ਰੱਖਦਾ ਤੇ 84 ਦਾ ਗੇੜ 'ਚ ਪਿਆ ਰਹਿਣਾ। ਜਿਹੜਾ ਸਰੀਰ ਕਰਕੇ 84 'ਚ ਜਾਣਾ ਉਹ ਤਾਂ ਵੱਖਰੀ ਗੱਲ ਆ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਉਹ ਵੱਖਰਾ ਤੈਨੂੰ ਸਰੀਰ ਮਿਲਣੇ ਆ। ਤੇ ਤੂੰ ਮਨੁੱਖ ਹੋ ਕੇ ਹੀ ਮਹਾਰਾਜ ਕਹਿੰਦੇ ਤੂੰ ਚੂਨੀਆਂ ਭੋਗੀ ਜਾਂਦਾ 84, ਲਾਲਚੀ ਹੋ ਕੇ ਕੁੱਤੇ ਦੀ ਜੂਨ ਭੋਗ ਰਿਹਾ, ਕਾਮੀ ਹੋ ਕੇ ਹਾਥੀ ਦੀ ਜੂਨ ਭੋਗ ਰਿਹਾ, ਚਸਕਿਆਂ ਦੇ ਵਿੱਚ ਤੂੰ ਪਤੰਗੇ ਦੀ ਜੂਨ ਭੋਗ ਰਿਹਾ। ਲਾਈਟ ਦਾ ਚਸਕਾ ਹੁੰਦਾ ਨਾ ਪਤੰਗੇ ਨੂੰ, ਦਾਲੇ ਦਾਲੇ ਘੁੰਮਦਾ ਰਹਿੰਦਾ ਪਤੰਗਾ, ਮੱਚ ਜਾਂਦਾ ਉੱਤੇ ਪਤੰਗਾ ਦੀਵੇ ਦੀ ਲਾਟ 'ਤੇ। ਹੁਣ ਚਲੋ ਦੀਵੇ ਇੱਧਰ ਘੱਟ ਗਏ ਆਪਣੇ, ਕਈ ਥਾਵਾਂ 'ਤੇ ਹੈਗੇ ਲਾਈਟ ਦਾ ਜਿੱਥੇ ਪ੍ਰਬੰਧ ਨਹੀਂ ਹੈ, ਉਹ ਦੀਵੇ ਦੇ ਦਾਲੇ ਦਾਲੇ ਪਤੰਗਾ ਗੇੜੇ ਦੇਈ ਜਾਂਦਾ, ਮੱਚ ਜਾਂਦਾ। ਚਸਕਿਆਂ 'ਚ ਹੀ ਐਵੇਂ ਮੱਚੀ ਸੜੀ ਜਾਂਦਾ। ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ ਮਹਾਰਾਜ ਕਹਿੰਦੇ, ਤੇ ਤੇਰਾ ਜੀਵਨ ਸਫਲਾ ਹੋ ਜੇ। ਮਨੁੱਖਾ ਜਨਮ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਵਾਰੀ ਹੈ। ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀ ਆ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੀ ਵਾਰੀ ਆ ਮਨੁੱਖ। ਛੱਡ ਦੇ ਲੋਭ ਲਾਲਚ ਜੇ ਤੇ ਝੂਠੇ ਕਰਮਕਾਂਡ ਜੇ ਕਰਨੇ ਛੱਡ ਦੇ, ਰਹੁ ਰੀਤੀਆਂ ਰਿਵਾਜਾਂ ਜਿਹਾਂ ਦੇ ਵਿੱਚੋਂ ਬਾਹਰ ਨਿਕਲ ਜਾ, ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰ, ਫਿਰ ਲੋਕ ਸੁਖੀਆ ਤੇ ਪਰਲੋਕ ਸੇਲਾ ਆਪੇ ਆ। ਮਹਾਰਾਜ ਨੇ ਦੱਸਿਆ, ਗੁਰਮਤਿ ਘਟ ਚਾਨਣਾ ਨਾਮ ਅੰਤ ਸਖਾਈ। ਗੁਰੂ ਦੀ ਮੱਤ ਦੀ ਰਾਹੀਂ ਹਿਰਦੇ ਵਿੱਚ ਵਸਾਇਆ ਹੋਇਆ ਨਾਮ ਆਤਮਿਕ ਜੀਵਨ ਲਈ ਚਾਨਣ ਦਿੰਦਾ ਹੈ। ਅੰਤ ਵੇਲੇ ਵੀ ਹਰ ਨਾਮ ਹੀ ਸਾਥੀ ਬਣਦਾ ਹੈ। ਐਵੇਂ ਨਾ ਚੱਕੀ ਫਿਰ ਕਰਮਕਾਂਡ, ਇੱਧਰ ਉੱਧਰ ਤੁਰ ਗਿਆ, ਕਿਤੇ ਉੱਧਰ ਨੂੰ ਤੁਰ ਗਿਆ, ਮੂੰਹ ਚੱਕਿਆ ਕਿਤੇ ਇੱਧਰ ਨੂੰ ਤੁਰ ਗਿਆ। ਘਰ ਬੈਠੇ ਗੁਰੂ ਧਿਆਈਏ, ਪ੍ਰਭੂ ਪਰਮਾਤਮਾ ਦਾ ਨਾਮ ਜਪ, ਆਪਦੀਆਂ ਜ਼ਿੰਮੇਵਾਰੀਆਂ ਸਮਝੀ ਚੱਲ ਤੇ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ। ਗੁਰਬਾਣੀ ਤਾਂ ਇਹ ਕਹਿੰਦੀ ਆ, ਗੁਰਬਾਣੀ ਤਾਂ ਕਿਤੇ ਵੀ ਨਹੀਂ ਜਾਣ ਨੂੰ ਕਹਿੰਦੀ। ਉਹ ਕਹਿੰਦੇ ਆ, ਆਪਦੇ ਹਿਰਦੇ ਵਿੱਚ ਗੁਰੂ ਨੂੰ ਧਿਆਨ 'ਚ ਰੱਖ, ਗੁਰੂ ਦੇ ਸਿਧਾਂਤਾਂ ਨੂੰ ਧਿਆਨ 'ਚ ਰੱਖ, ਗੁਰੂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖ ਵੀ ਸਾਡੇ ਵਾਸਤੇ ਸਤਿਗੁਰਾਂ ਨੇ ਕਿੰਨੀਆਂ ਕੁਰਬਾਨੀਆਂ ਕਰਤੀਆਂ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਆ ਬਾਣੀ ਦੀ ਖਾਤਰ ਤੱਤੀਆਂ ਤਵੀਆਂ ਤੇ ਬੈਠੇ ਆ ਸਤਿਗੁਰੂ। ਹੋਰ ਕਿਸੇ ਕਿਸਮ ਦੀ ਨਹੀਂ ਸੀ ਕੋਈ ਹਾਂ, ਵਿੱਚ ਰਲ ਗਏ ਸੀ ਬਹੁਤ, ਸਰਬਰੀਏ ਰਲ ਗਏ ਸੀ। ਚੰਦੂ ਰਲ ਗਿਆ ਸੀ ਵੀ ਮੇਰੀ ਧੀ ਦਾ ਰਿਸ਼ਤਾ ਛੱਡਤਾ। ਗੁਰੂ ਸਾਹਿਬ ਨੇ ਨਹੀਂ ਸੀ ਛੱਡਿਆ ਨਾਲੇ ਰਿਸ਼ਤਾ। ਚੰਦੂ ਦੀ ਧੀ ਦਾ ਰਿਸ਼ਤਾ ਗੁਰੂ ਸਾਹਿਬ ਨੇ ਨਹੀਂ ਸੀ ਛੱਡਿਆ। ਉਹ ਚੰਦੂ ਆਪ ਕਾਰਨ ਬਣਿਆ ਸੀ ਧੀ ਦਾ ਰਿਸ਼ਤਾ ਛਡਾਉਣ ਵਿੱਚ। ਉਹ ਵੀ ਸੰਗਤਾਂ ਦਾ ਫੈਸਲਾ ਸੀ, ਗੁਰੂ ਕੀਆਂ ਸੰਗਤਾਂ ਦਾ ਫੈਸਲਾ ਸੀ ਵੀ ਆਪਾਂ ਚੰਦੂ ਦੀ ਧੀ ਦਾ ਰਿਸ਼ਤਾ ਲੈਣਾ ਨਹੀਂ, ਕਿਉਂਕਿ ਇਹ ਕਹਿੰਦਾ ਸੀ ਨਾ ਵੀ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਏ ਹੋ। ਅੱਗੇ ਲਾਗੀ ਕਹਿ ਲਓ, ਲਾਗੀ ਕਹਿ ਲਓ, ਚਾਹੇ ਪੰਡਤ ਕਹਿ ਲਓ, ਇਹ ਰਿਸ਼ਤੇ ਕਰ ਆਉਂਦੇ ਸੀ। ਤੇ ਚੰਦੂ ਦੀ ਧੀ ਦਾ ਰਿਸ਼ਤਾ ਇਹਨਾਂ ਨੇ ਗੁਰੂ ਅਰਜਨ ਸਾਹਿਬ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਕੀਤਾ ਸੀ। ਤੇ ਉਹ ਜਦੋਂ ਪੁੱਛਿਆ, ਉਹਨਾਂ ਨੇ ਦੱਸਿਆ, ਉਹ ਕਹਿੰਦਾ ਜੀ ਮੈਂ ਅਰਜਨ ਸਾਹਿਬ ਦੀ ਪੁੱਤਰ ਨੂੰ, ਇਹਨਾਂ ਨੇ ਦੱਸਿਆ ਜਦੋਂ ਜਾ ਕੇ ਵੀ ਅਸੀਂ ਅਰਜਨ ਸਾਹਿਬ ਦੇ ਪੁੱਤਰ ਹਰਗੋਬਿੰਦ ਸਾਹਿਬ ਨੂੰ ਅਸੀਂ ਰਿਸ਼ਤਾ ਕਰਿਆ ਆਂਦਾ। ਤੇ ਚੰਦੂ ਬੋਲਿਆ ਸੀਗਾ ਵੀ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਏ। ਆਪ ਚੁਬਾਰਾ ਬਣਦਾ ਸੀ ਤੇ ਗੁਰੂ ਘਰ ਨੂੰ ਮੋਰੀ ਦੱਸਦਾ ਸੀ, ਕਿਉਂਕਿ ਗੁਰੂ ਘਰ ਨਾਲ ਪਹਿਲਾਂ ਤੋਂ ਹੀ ਲੱਗਦੇ ਆ। ਲਾਗ ਡਾਟ ਪਹਿਲਾਂ ਤੋਂ ਗੁਰੂ ਸਿਧਾਂਤ ਨਾਲ ਆ, ਗੁਰੂ ਕਿਸੇ ਦਾ ਕੁਛ ਵਿਗਾੜਦਾ ਨਹੀਂ ਹੈ। ਇਹ ਪਾਂਡਾ ਮਲਾਣਾ ਉਦੋਂ ਹੀ ਲੱਗ ਗਿਆ ਸੀ ਚੁਭਣ, ਜਦੋਂ ਗੁਰੂ ਸਾਹਿਬ ਨੇ ਜੰਜੂ ਪਾਉਣ ਤੋਂ ਜਵਾਬ ਦਿੱਤਾ ਸੀ, ਉਦੋਂ ਹੀ ਚੁਭਣ ਲੱਗ ਗਿਆ ਸੀ ਇਹ। ਫਿਰ ਗੁਰਬਾਣੀ ਜਦੋਂ ਸੁਣਦੇ ਸੀ ਇਹਨਾਂ ਦੀ ਵੀ ਇਹ ਤਾਂ ਨਾ ਕਿਸੇ ਭਾਈ ਦੇਵੀ ਦੇਵਤੇ ਨੂੰ ਮੰਨਦੇ ਆ, ਨਾ ਇਹਨਾਂ ਵਿੱਚ ਕੋਈ ਊਚ ਨੀਚ ਹੈ, ਇੱਕੋ ਸਮਝਦੇ ਆ ਸਾਰਿਆਂ ਨੂੰ। ਬਹੁਤ ਸਾਰੇ ਸਿਧਾਂਤਾਂ ਮੁਤਾਬਕ, ਗੁਰੂ ਦੇ ਸਿਧਾਂਤਾਂ ਮੁਤਾਬਕ, ਗੁਰੂ ਦੇ ਵਿਚਾਰਾਂ ਮੁਤਾਬਕ ਇਹ ਵਿਰੋਧੀ ਸੀ। ਜਦੋਂ ਦੇਖਿਆ ਵੀ ਜੰਜੂ ਨਹੀਂ ਪਾਉਣ ਦਿੱਤਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜੰਜੂ ਪਾਉਣ ਤੋਂ ਜਵਾਬ ਦੇ ਦਿੱਤਾ, ਤੇ ਉਦੋਂ ਹੀ ਗਹਿਰੀ ਅੱਖ ਹੋ ਗਈ ਸੀ ਇਸ ਪਾਂਡੇ ਦੀ ਵੀ ਇਹ ਸਾਡੇ ਲਈ ਖਤਰਨਾਕ ਹੋਏਗਾ। ਖਤਰਨਾਕ ਨਹੀਂ ਹੈ, ਆਪਦੀ ਬਿਰਤੀ ਆ ਉਹਨਾਂ ਦੀ ਵੀ ਸਾਡਾ ਮਤਲਬ ਪਖੰਡਵਾਦ ਤੇ ਸੱਟ ਪਊਗੀ ਹੁਣ। ਫਿਰ ਦੇਖੋ ਪਹਿਲਾ ਵਾਰ ਦੇਖੋ ਜਾ ਕੇ ਜਦੋਂ ਗੁਰੂ ਸਾਹਿਬ ਬਰਾਤ ਲੈ ਕੇ ਗਏ ਆ ਵਿਆਹ ਵਾਸਤੇ ਕਹਿ ਲੈਂਦੇ ਆਪਾਂ, ਹੁਣ ਆਨੰਦ ਕਾਰਜ ਕਹਿੰਦੇ ਆ, ਵਿਆਹ ਵਾਸਤੇ ਕਹਿ ਲੈਂਦੇ। ਚਲੋ ਜਦੋਂ ਵਿਆਹੁਣ ਗਏ ਆ ਮਾਤਾ ਜੀ ਨੂੰ, ਤੇ ਉਦੋਂ ਪਾਂਡਾ ਆਪਣੇ ਪੱਖ ਦੇ ਬੰਦਿਆਂ ਨੂੰ ਇਕੱਠੇ ਕਰਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਕੰਧ ਥੱਲੇ ਦਿੰਦਾ ਸੀ, ਜਿਹੜੀ ਕੰਧ ਹਜੇ ਵੀ ਮੌਜੂਦ ਹੈ, ਖੜ੍ਹੀ ਆ ਕੰਧ, ਪਰ ਇਹਨਾਂ ਦੀ ਉਹ ਸਾਜ਼ਿਸ਼ ਕਾਮਯਾਬ ਨਹੀਂ ਹੋਈ, ਕੰਧ ਥੱਲੇ ਦਿੰਦਾ ਸੀ ਪਹਿਲਾਂ ਹੀ। ਗੁਰਮਤਿ ਘਟ ਚਾਨਣਾ ਨਾਮ ਅੰਤ ਸਖਾਈ। ਗੁਰੂ ਮਹਾਰਾਜ ਕਹਿੰਦੇ ਆ, ਇਹ ਗੁਰੂ ਦਾ ਸਿਧਾਂਤ ਇਹੀ ਸੀ ਵੀ ਗੁਰੂ ਦੀ ਮੱਤ ਲੈ ਕੇ ਭਾਈ ਤੇਰੇ ਜੀਵਨ ਵਿੱਚ ਚਾਨਣ ਹੋ ਜਾਏਗਾ ਤੇ ਤੇਰਾ ਅੰਤ ਨਾਮ ਸਖਾਈ ਹੋਏਗਾ, ਅੰਤ ਸਮੇਂ ਤੱਕ ਸਹਾਈ ਹੋਏਗਾ। ਇਹਨਾਂ ਨੂੰ ਇਹ ਚੁੱਭਦਾ ਸੀ, ਫਿਰ ਇਹ ਵਾਰ ਕਰਦੇ ਸੀ, ਫਿਰ ਦੂਜੇ ਪਾਤਸ਼ਾਹ ਤੇ ਵੀ, ਤੀਜਿਆਂ ਤੇ ਵੀ।
ਚੌਥਿਆਂ ਵੇਲੇ ਵੀ ਫਿਰ ਪੰਜਵੇਂ ਵਾਲੀ ਤਾਂ ਇਹਨਾਂ ਨੇ ਕਮਾਲ ਕਰਤੀ। ਫਿਰ ਗੁਰੂ ਸਾਹਿਬ ਨੂੰ ਦੇਖੋ ਦੇਗ ਵਿੱਚ ਵਾਲਿਆ ਗਿਆ, ਦੇਗੇ ਵਿੱਚ ਜਿਹਨੂੰ ਆਪਾਂ ਕਹਿੰਦੇ ਨੇ, ਦੇਗੇ ਵਿੱਚ ਵਾਲਿਆ ਗਿਆ, ਤੱਤੀਆਂ ਤਵੀਆਂ 'ਤੇ ਬਿਠਾਇਆ ਗਿਆ, ਗਰਮ ਰੇਤ ਪਾਇਆ ਗਿਆ। ਕਾਹਦੀ ਖਾਤਰ ਆ? ਗੁਰਬਾਣੀ ਦੀ ਖਾਤਰ, ਵੀ ਸੱਚ ਦੀ ਵਿਚਾਰ ਸੰਸਾਰ ਤੱਕ ਪਹੁੰਚੇ, ਕਿਉਂਕਿ ਮਨੁੱਖਤਾ ਸੱਚ ਨਾਲ ਜੁੜ ਰਹੀ ਸੀ ਤੇ ਇਹਨਾਂ ਨੂੰ ਤਕਲੀਫ ਹੁੰਦੀ ਸੀ। ਫਿਰ ਅੱਗੇ ਦੀ ਅੱਗੇ ਦੇਖੋ, ਦਸ਼ਮੇਸ਼ ਪਿਤਾ ਤੱਕ ਦੇਖ ਲਓ ਜਾ ਕੇ, ਇਤਿਹਾਸ ਆਪਾਂ ਸੁਣਿਆ ਹੀ ਆ। ਮਹਾਰਾਜ ਕਹਿੰਦੇ ਵੀ ਗੁਰੂ ਦੀ ਮੱਤ ਲੈ ਕੇ ਭਾਈ ਆਪਣਾ ਜੀਵਨ ਬਸਰ ਕਰ, ਤੇਰੇ ਨਾਮ ਬਾਣੀ ਤੇਰਾ ਸਹਾਈ ਹੋਏਗੀ, ਤੇਰੇ ਜੀਵਨ ਵਿੱਚ ਚਾਨਣ ਹੋ ਜਾਏਗਾ, ਤੈਨੂੰ ਜੀਣ ਦੀ ਸੋਝੀ ਆ ਜਾਏਗੀ। ਗੁਰੂ ਦੀ ਮੱਤ ਦੀ ਰਾਹੀਂ ਹਿਰਦੇ ਵਿੱਚ ਵਸਾਇਆ ਹੋਇਆ ਨਾਮ ਆਤਮਿਕ ਜੀਵਨ ਲਈ ਚਾਨਣ ਦਿੰਦਾ ਹੈ। ਅੰਤ ਵੇਲੇ ਵੀ ਹਰ ਨਾਮ ਹੀ ਸਾਥੀ ਬਣਦਾ ਹੈ। ਸੋ ਅੱਗੇ ਮਹਾਰਾਜ ਦੱਸਦੇ ਨੇ, ਨਾਮੇ ਹੀ ਨਾਮ ਵਰਤਦੇ, ਨਾਮੇ ਵਰਤਾਰਾ। ਨਾਮ ਜਪਣ ਵਾਲੇ ਮਨੁੱਖ ਨਾਮ ਵਿੱਚ ਲੀਨ ਰਹਿੰਦਿਆਂ ਹੀ ਸਦਾ ਦੁਨੀਆ ਦੀ ਕਿਰਤਕਾਰ ਕਰਦੇ ਹਨ ਤੇ ਉਹਨਾਂ ਦੇ ਹਿਰਦੇ ਵਿੱਚ ਨਾਮ ਟਿਕਿਆ ਰਹਿੰਦਾ ਹੈ। ਅੰਤਰ ਨਾਮ ਮੁਖ ਨਾਮ ਹੈ, ਨਾਮੇ ਸ਼ਬਦ ਵਿਚਾਰਾ। ਮਹਾਰਾਜ ਕਹਿੰਦੇ ਉਹਨਾਂ ਦੇ ਮੂੰਹ ਵਿੱਚ ਨਾਮ ਵਸਦਾ ਹੈ, ਉਹ ਗੁਰੂ ਸ਼ਬਦ ਦੀ ਰਾਹੀਂ ਹਰ ਨਾਮ ਦਾ ਹੀ ਵਿਚਾਰ ਕਰਦੇ ਰਹਿੰਦੇ ਹਨ। ਨਾਮ ਸੁਣੀਏ, ਨਾਮ ਮੰਨੀਏ, ਨਾਮੇ ਵਡਿਆਈ। ਮਹਾਰਾਜ ਕਹਿੰਦੇ ਹਰ ਵੇਲੇ ਹਰ ਨਾਮ ਸੁਣਨਾ ਚਾਹੀਦਾ ਹੈ, ਹਰ ਨਾਮ ਵਿੱਚ ਮਨ ਗਿਝਾਉਣਾ ਚਾਹੀਦਾ ਹੈ। ਹਰ ਨਾਮ ਦੀ ਬਰਕਤ ਨਾਲ ਲੋਕ ਪਰਲੋਕ ਵਿੱਚ ਆਦਰ ਮਿਲਦਾ ਹੈ। ਨਾਮ ਸਲਾਹੇ ਸਦਾ ਸਦਾ, ਨਾਮੇ ਮਹਿਲ ਪਾਈ। ਜਿਹੜਾ ਮਨੁੱਖ ਸਦਾ ਹਰ ਵੇਲੇ ਹਰੀ ਦੀ ਸਿਫਤ ਸਲਾਹ ਕਰਦਾ ਹੈ, ਉਹ ਹਰ ਨਾਮ ਦੀ ਰਾਹੀਂ ਹਰ ਚਰਨਾਂ ਵਿੱਚ ਟਿਕਾਣਾ ਲੱਭ ਲੈਂਦਾ ਹੈ। ਨਾਮੇ ਹੀ ਘਟ ਚਾਨਣਾ, ਨਾਮੇ ਸੋਭਾ ਪਾਈ। ਹਰ ਨਾਮ ਦੀ ਰਾਹੀਂ ਹੀ ਹਿਰਦੇ ਵਿੱਚ ਆਤਮਿਕ ਜੀਵਨ ਲਈ ਚਾਨਣ ਪੈਦਾ ਹੁੰਦਾ ਹੈ, ਹਰ ਥਾਂ ਸੋਭਾ ਮਿਲਦੀ ਹੈ। ਨਾਮੇ ਹੀ ਸੁਖ ਉਪਜੇ, ਨਾਮੇ ਸਰਨਾਈ। ਹਰ ਨਾਮ ਦੀ ਰਾਹੀਂ ਹੀ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ ਤੇ ਹਰੀ ਦੀ ਹੀ ਸ਼ਰਨ ਪਏ ਰਹੀਦਾ ਹੈ। ਬਿਨ ਨਾਮੇ ਕੋਇ ਨ ਮੰਨੀਏ, ਮਨਮੁਖ ਪਤ ਗਵਾਈ। ਮਹਾਰਾਜ ਕਹਿੰਦੇ ਨਾਮ ਸਿਮਰਨ ਤੋਂ ਬਿਨਾਂ ਕਿਸੇ ਵੀ ਮਨੁੱਖ ਨੂੰ ਦਰਗਾਹ ਵਿੱਚ ਆਦਰ ਨਹੀਂ ਮਿਲਦਾ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਦਰਗਾਹ ਵਿੱਚ ਇੱਜ਼ਤ ਗਵਾ ਬੈਠਦਾ ਹੈ। ਜਪ।